ਇਸਲਾਮਾਬਾਦ ਦੇ ਵਿੱਚ ਅਜੀਤ ਨਗਰ ਵਿਖੇ ਅਸੀਂ ਵਰਲਡ ਐਨਵਾਇਰਮੈਂਟ ਡੇ ਦਾ ਪ੍ਰੋਗਰਾਮ, ਜਿਹੜਾ ਕਿ Round Glass Foundation, Beyond the Eye ਔਰ ਸੋਨੀ ਫੈਮਿਲੀ ਵੱਲੋਂ ਇੱਥੇ ਅ, ਸ਼ੁਰੂ ਕੀਤਾ ਗਿਆ ਹੈ, ਜਿੱਥੇ ਕਿ ਤਿੰਨ ਏਕੜ ਦੇ ਵਿੱਚ ਇੱਕ ਬਗੀਚੀ ਬਣਾਈ ਜਾ ਰਹੀ ਹੈ। ਬਹੁਤ ਅੱਛਾ ਇੱਕ ਬਾਇਓਡਾਇਵਰਸਿਟੀ ਪਾਰਕ ਤਿਆਰ ਕੀਤਾ ਜਾ ਰਿਹਾ ਹੈ ਔਰ ਬੜੇ ਦਾਨੀ ਵੀਰ ਹੈ ਜਿਨ੍ਹਾਂ ਨੇ ਤਿੰਨ ਏਕੜ ਦੀ ਥਾਂ ਸਾਡੇ ਵਾਤਾਵਰਣ ਲਈ, ਸਾਡੇ ਜ਼ਿਲ੍ਹੇ ਨੂੰ ਸਵੱਛ ਹਵਾ ਦੇਣ ਲਈ ਦਿੱਤੀ ਹੈ। ਔਰ ਰਾਉਂਡ ਗਲਾਸ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਜਿਸ ਦੇ ਵਿੱਚ ਸੌ ਤੋਂ ਜ਼ਿਆਦਾ ਸਪੀਸ਼ੀਜ਼ ਦੇ ਬੂਟੇ ਲਾ ਕੇ ਇੱਕ ਬਾਇਓਡਾਇਵਰਸਿਟੀ ਪਾਰਕ ਸ਼ਹਿਰ ਨੂੰ ਦਿੱਤਾ ਜਾ ਰਿਹਾ ਹੈ, ਜਿੱਥੇ ਲੋਕ ਆ ਕੇ ਸ਼- ਸੈਰ ਕਰ ਸਕਦੇ ਹੈ, ਬੱਚੇ ਖੇਡ ਕੂਦ ਸਕਦੇ ਹੈ। ਵਰਲਡ ਐਨਵਾਇਰਮੈਂਟ ਡੇ ਤੇ ਉੱਦਾਂ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਮੁਹਿੰਮਾਂ ਰਾਹੀਂ, ਜਿਵੇਂ ਕਿ ਪੌਦਾ ਰੋਪਣ, ਸਾਫ ਸਫਾਈ ਬਾਰੇ ਜਾਗਰੂਕਤਾ, ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹੈ। ਔਰ ਸਿਵਲ ਸੁਸਾਇਟੀ ਵੱਲੋਂ ਜਿਹੜੀ ਪਹਿਲ ਕੀਤੀ ਜਾ ਰਹੀ ਹੈ, ਅਸੀਂ ਬਹੁਤ ਬਹੁਤ ਸ਼ਲਾਘਾ ਕਰਦੇ ਹਾਂ। ਹਰ ਤਰ੍ਹਾਂ ਦੀ ਸਪੋਰਟ ਲਈ ਜ਼ਿਲ੍ਹਾ ਪ੍ਰਸ਼ਾਸਨ ਤਿਆਰ ਹੈ ਔਰ ਮੈਂ ਤੁਹਾਡੇ ਸਾਰਿਆਂ ਰਾਹੀਂ ਸਾਡੇ ਬੱਚਿਆਂ ਨੂੰ ਵੀ ਇਹ ਅ, ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਇਸ ਸਮਰ ਵੇਕੇਸ਼ਨ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਇੱਕ ਨਵਾਂ ਉਪਰਾਲਾ ਲੈ ਕੇ ਆਇਆ ਹੈ, ਜਿਹੜਾ ਹੈ ਯੂਨੀਕ ਸਮਰ ਹੋਮਵਰਕ, ਜਿਸ ਦੇ ਵਿੱਚ ਤੁਸੀਂ ਬਤੌਰ ਚੇਂਜ ਮੇਕਰ ਕੰਮ ਕਰਕੇ ਆਪਣੇ ਵੱਲੋਂ ਕੋਈ ਵੀ ਯੋਗਦਾਨ, ਛੋਟਾ ਵੱਡਾ, ਕਿਸੇ ਵੀ ਏਰੀਆ ਦੇ ਵਿੱਚ, ਭਾਵੇਂ ਉਹ ਵਾਤਾਵਰਣ ਹੋਵੇ, ਭਾਵੇਂ ਉਹ ਕਿਸੇ ਗਰੀਬ ਦੀ ਸੇਵਾ ਹੋਵੇ, ਕਿਸੇ ਸਪੈਸ਼ਲੀ ਏਬਲਡ ਦਿਵਿਆਂਗ ਵਿਅਕਤੀ ਦੀ ਮਦਦ ਹੋਵੇ, ਬਹੁਤ ਸਾਰੇ ਇਸ਼ੂਜ਼ ਤੇ ਸਾਡੇ ਬੱਚੇ ਬਤੌਰ ਐਮਬੈਸਡਰਸ, ਬਤੌਰ ਚੇਂਜ ਮੇਕਰਸ ਕੰਮ ਕਰਕੇ ਸਾਡੇ ਜ਼ਿਲ੍ਹੇ ਵਿੱਚ ਹੋਰ ਅ, ਬਿਹਤਰੀ ਲਾ ਸਕਦੇ ਹੈ। ਔਰ ਉਹਦੀ ਵੀਡੀਓ ਬਣਾ ਕੇ ਸਾਡੇ ਪੇਜ ਚੜ੍ਹਦਾ ਸੂਰਜ ਤੇ ਪਾਉਣ ਔਰ ਸਾਡੇ WhatsApp numbers ਤੇ ਭੇਜਣ, ਤਾਂ ਕਿ ਜਿਨ੍ਹਾਂ ਨੇ ਬੈਸਟ ਕੰਮ ਕੀਤਾ ਹੋਇਆ ਹੋਏਗਾ ਆਪਣੇ ਸਮਰ ਵੇਕੇਸ਼ਨ ਦੇ ਵਿੱਚ, ਉਹਨਾਂ ਦਾ ਅਸੀਂ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਦੇ ਵਿੱਚ ਸਨਮਾਨ ਵੀ ਕਰਾਂਗੇ। ਤੁਹਾਡੇ ਰਾਹੀਂ ਫਿਰ ਇੱਕ ਵਾਰੀ ਸਾਰੇ ਨਿਵਾਸੀਆਂ ਨੂੰ ਵਰਲਡ ਐਨਵਾਇਰਮੈਂਟ ਡੇ ਦੀ ਬਹੁਤ ਬਹੁਤ। ਇਸਲਾਮਾਬਾਦ ਦੇ ਵਿੱਚ ਅਜੀਤ ਨਗਰ ਵਿਖੇ ਅਸੀਂ ਵਰਲਡ ਐਨਵਾਇਰਮੈਂਟ ਡੇ ਦਾ ਪ੍ਰੋਗਰਾਮ, ਜਿਹੜਾ ਕਿ Round Glass Foundation, Beyond the Eye ਔਰ ਸੋਨੀ ਫੈਮਿਲੀ ਵੱਲੋਂ ਇੱਥੇ ਅ, ਸ਼ੁਰੂ ਕੀਤਾ ਗਿਆ ਹੈ, ਜਿੱਥੇ ਕਿ ਤਿੰਨ ਏਕੜ ਦੇ ਵਿੱਚ ਇੱਕ ਬਗੀਚੀ ਬਣਾਈ ਜਾ ਰਹੀ ਹੈ। ਬਹੁਤ ਅੱਛਾ ਇੱਕ ਬਾਇਓਡਾਇਵਰਸਿਟੀ ਪਾਰਕ ਤਿਆਰ ਕੀਤਾ ਜਾ ਰਿਹਾ ਹੈ ਔਰ ਬੜੇ ਦਾਨੀ ਵੀਰ ਹੈ ਜਿਨ੍ਹਾਂ ਨੇ ਤਿੰਨ ਏਕੜ ਦੀ ਥਾਂ ਸਾਡੇ ਵਾਤਾਵਰਣ ਲਈ, ਸਾਡੇ ਜ਼ਿਲ੍ਹੇ ਨੂੰ ਸਵੱਛ ਹਵਾ ਦੇਣ ਲਈ ਦਿੱਤੀ ਹੈ। ਔਰ ਰਾਉਂਡ ਗਲਾਸ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਜਿਸ ਦੇ ਵਿੱਚ ਸੌ ਤੋਂ ਜ਼ਿਆਦਾ ਸਪੀਸ਼ੀਜ਼ ਦੇ ਬੂਟੇ ਲਾ ਕੇ ਇੱਕ ਬਾਇਓਡਾਇਵਰਸਿਟੀ ਪਾਰਕ ਸ਼ਹਿਰ ਨੂੰ ਦਿੱਤਾ ਜਾ ਰਿਹਾ ਹੈ, ਜਿੱਥੇ ਲੋਕ ਆ ਕੇ ਸ਼- ਸੈਰ ਕਰ ਸਕਦੇ ਹੈ, ਬੱਚੇ ਖੇਡ ਕੂਦ ਸਕਦੇ ਹੈ। ਵਰਲਡ ਐਨਵਾਇਰਮੈਂਟ ਡੇ ਤੇ ਉੱਦਾਂ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਮੁਹਿੰਮਾਂ ਰਾਹੀਂ, ਜਿਵੇਂ ਕਿ ਪੌਦਾ ਰੋਪਣ, ਸਾਫ ਸਫਾਈ ਬਾਰੇ ਜਾਗਰੂਕਤਾ, ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹੈ। ਔਰ ਸਿਵਲ ਸੁਸਾਇਟੀ ਵੱਲੋਂ ਜਿਹੜੀ ਪਹਿਲ ਕੀਤੀ ਜਾ ਰਹੀ ਹੈ, ਅਸੀਂ ਬਹੁਤ ਬਹੁਤ ਸ਼ਲਾਘਾ ਕਰਦੇ ਹਾਂ। ਹਰ ਤਰ੍ਹਾਂ ਦੀ ਸਪੋਰਟ ਲਈ ਜ਼ਿਲ੍ਹਾ ਪ੍ਰਸ਼ਾਸਨ ਤਿਆਰ ਹੈ ਔਰ ਮੈਂ ਤੁਹਾਡੇ ਸਾਰਿਆਂ ਰਾਹੀਂ ਸਾਡੇ ਬੱਚਿਆਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਇਸ ਸਮਰ ਵੇਕੇਸ਼ਨ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਇੱਕ ਨਵਾਂ ਉਪਰਾਲਾ ਲੈ ਕੇ ਆਇਆ ਹੈ, ਜਿਹੜਾ ਹੈ ਯੂਨੀਕ ਸਮਰ ਹੋਮਵਰਕ, ਜਿਸ ਦੇ ਵਿੱਚ ਤੁਸੀਂ ਬਤੌਰ ਚੇਂਜ ਮੇਕਰ ਕੰਮ ਕਰਕੇ ਆਪਣੇ ਵੱਲੋਂ ਕੋਈ ਵੀ ਯੋਗਦਾਨ, ਛੋਟਾ ਵੱਡਾ, ਕਿਸੇ ਵੀ ਏਰੀਆ ਦੇ ਵਿੱਚ, ਭਾਵੇਂ ਉਹ ਵਾਤਾਵਰਣ ਹੋਵੇ, ਭਾਵੇਂ ਉਹ ਕਿਸੇ ਗਰੀਬ ਦੀ ਸੇਵਾ ਹੋਵੇ, ਕਿਸੇ ਸਪੈਸ਼ਲੀ ਏਬਲਡ ਦਿਵਿਆਂਗ ਵਿਅਕਤੀ ਦੀ ਮਦਦ ਹੋਵੇ, ਬਹੁਤ ਸਾਰੇ ਇਸ਼ੂਜ਼ ਤੇ ਸਾਡੇ ਬੱਚੇ ਬਤੌਰ ਐਮਬੈਸਡਰਸ, ਬਤੌਰ ਚੇਂਜ ਮੇਕਰਸ ਕੰਮ ਕਰਕੇ ਸਾਡੇ ਜ਼ਿਲ੍ਹੇ ਵਿੱਚ ਹੋਰ ਬਿਹਤਰੀ ਲਾ ਸਕਦੇ ਹੈ ਔਰ ਉਹਦੀ ਵੀਡੀਓ ਬਣਾ ਕੇ ਸਾਡੇ ਪੇਜ ਚੜ੍ਹਦਾ ਸੂਰਜ ਤੇ ਪਾਉਣ ਔਰ ਸਾਡੇ WhatsApp numbers ਤੇ ਭੇਜਣ, ਤਾਂ ਕਿ ਜਿਨ੍ਹਾਂ ਨੇ ਬੈਸਟ ਕੰਮ ਕੀਤਾ ਹੋਇਆ ਹੋਏਗਾ ਆਪਣੇ ਸਮਰ ਵੇਕੇਸ਼ਨ ਦੇ ਵਿੱਚ, ਉਹਨਾਂ ਦਾ ਅਸੀਂ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਦੇ ਵਿੱਚ ਸਨਮਾਨ ਵੀ ਕਰਾਂਗੇ। ਤੁਹਾਡੇ ਰਾਹੀਂ ਫਿਰ ਇੱਕ ਵਾਰੀ ਸਾਰੇ ਨਿਵਾਸੀਆਂ ਨੂੰ ਵਰਲਡ ਐਨਵਾਇਰਮੈਂਟ ਡੇ ਦੀ ਬਹੁਤ ਬਹੁਤ।